ਸਿਆਸੀ ਲਾਰੀ ਦਾ ਸਫ਼ਰ ਅੱਜ ਪਹੁੰਚਿਆ ਹੈਗਾ ਸਰਦੂਲਗੜ੍ਹ। ਤੁਹਾਨੂੰ ਲੈ ਕੇ ਚੱਲਦੇ ਹਾਂ, ਬੱਸ ਜਾ ਰਹੀ ਹੈ ਬਠਿੰਡਾ ਤੋਂ ਜਾਖਲ ਨੂੰ। ਜਿਹੜੀ ਜਾਖਲ ਤੋਂ ਬਠਿੰਡਾ ਬੱਸ ਜਾ ਰਹੀ ਹੈ, ਉਹ 'ਚ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਲੋਕੀ ਕੀ ਕਹਿੰਦੇ ਨੇ, ਲੋਕਾਂ ਦੀ ਰਾਏ ਕੀ ਹੈਗੀ ਹੈ। ਇਲੈਕਸ਼ਨ ਦੇ ਦੌਰ ਵਿੱਚ ਲੀਡਰ ਪਿੰਡਾਂ 'ਚ ਜਾ ਰਹੇ ਨੇ ਤੇ ਜਾ ਕੇ ਆਪਣੀ ਆਪਣੀ ਪਾਰਟੀ ਦੀ ਵਿਚਾਰਧਾਰਾ ਬਾਰੇ ਜਾਣਕਾਰੀ ਦਿੰਦੇ ਆ, ਪਰ ਵੋਟ ਲੋਕਾਂ ਨੇ ਪਾਣੀ ਹੁੰਦੀ ਹੈ ਤੇ ਲੋਕਾਂ ਦੀ ਰਾਏ ਕੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਬੱਸ 'ਚ ਸਵਾਰ ਹਾਂ, ਜਿਹੜੀ ਆਪਾਂ ਕਹੀਏ ਸਿਆਸੀ ਲਾਰੀ ਦੀ ਬੱਸ 'ਚ ਸਵਾਰ ਹਾਂ, ਤੇ ਸਾਡੇ ਨਾਲ ਡਰਾਈਵਰ ਨੇ। ਭਾਜੀ, ਕੀ ਨਾਂ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਜੀ, ਕਿਸ ਤਰ੍ਹਾਂ ਦਾ ਕੀ ਮਾਹੌਲ ਹੈ ਇਲੈਕਸ਼ਨ ਨੂੰ ਲੈ ਕੇ?
ਮਾਹੌਲ ਠੀਕ ਹੈ ਜੀ।
ਇੱਕ ਮਿੰਟ, ਸ਼ਕਲ ਆਏਗੀ ਨਾ। ਤੇ ਭਾਜੀ, ਕੀ ਨਾਂ ਆਪਣਾ?
ਅਵਤਾਰ ਸਿੰਘ ਜੀ।
ਭਾਜੀ, ਕਿਹੜਾ ਹਲਕਾ ਪੈਂਦਾ?
ਆਪਣਾ ਜੀ ਲਹਿਰਾ ਜੀ।
ਲਹਿਰਾ।
ਹਾਂ ਜੀ, ਲਹਿਰਾ।
ਤੇ ਕੌਣ ਆ ਉਮੀਦਵਾਰ ਆਪਣੇ?
ਆਪਣੇ ਇੱਕ ਤਾਂ ਬਾਈ ਹੇਰਮੀਤ ਉਧਰੋਂ ਸੰਗਰੂਰ ਤੋਂ ਜੀ।
ਮੀਤ ਹੇਰ ਹੈਗਾ, ਓਕੇ। ਤੇ ਕਿਸ ਤਰ੍ਹਾਂ ਦਾ ਕੀ ਮਾਹੌਲ ਹੈਗਾ?
ਬਸ ਠੀਕ ਹੈ, ਰਲੇ ਮਿਲੇ ਚੱਲ ਰਿਹਾ ਜੀ ਕੰਮ।
ਹੂੰ ਪਿੱਛੇ ਵਾਲਾ ਪਿਛਲਾ ਤਾਂ ਨਹੀਂ ਸਿਸਟਮ ਕਰੂੰਗੇ ਐਤਕੀ?
ਨਾ ਜੀ ਨਾ, ਪਿਛਲਾ ਨਹੀਂ ਹੁੰਦਾ।
ਪਿਛਲੀ ਵਾਰ ਤਾਂ ਕਹਿੰਦੇ ਸਿਮਰਨਜੀਤ ਸਿੰਘ ਮਾਨ ਜਿਤਾ ਤੇ।
ਨਾ ਜੀ ਨਾ, ਐਤਕੀ ਪਿਛਲਾ ਨਹੀਂ ਹੁੰਦਾ ਜੀ।
ਹਾਂ, ਇਸ ਵਾਰੀ ਕਿਆ ਹੋਊ?
ਐ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਜੀ।
ਕਿਆ ਭਾਜੀ ਤੁਹਾਡਾ?
ਪਵਨ ਕੁਮਾਰ ਹੈ।
ਬਾਬਾ ਜੀ, ਕਿੱਥੇ ਰਹਿਣ ਵਾਲੇ ਆ?
ਮਾਨਸਾ ਦੀ ਹੈ ਜੀ, ਮਾਨਸਾ ਦੀ ਹੈ ਲੋਕਲ।
ਕਿੱਦਾਂ ਮਾਨਸਾ ਦੇ? ਕਿੱਦਾਂ ਫਿਰ ਐਤਕੀ ਇਲੈਕਸ਼ਨ ਦਾ, ਵੋਟਾਂ ਦਾ ਕਿੱਦਾਂ ਸਿਸਟਮ ਚੱਲ ਰਿਹਾ?
ਠੀਕ ਹੈ, ਕੋਈ ਹੈ ਤਾਂ ਕੋਈ ਗੱਲਬਾਤ ਹੈ ਨਹੀਂ ਕੋਈ ਐਡੀ ਖਾਸ।
ਇਹ ਗੱਲਬਾਤ ਤਾਂ ਕਹਿੰਦੇ ਆ ਗਏ, ਸਾਰੇ ਬੰਦੇ ਆ ਗਏ।
ਸਾਰੇ ਤਾਂ ਬਸ ਗੇੜਾ ਮਾਰਦੇ ਆ, ਬਸ ਅਸੀਂ ਮਹੱਲੇ 'ਚ ਨਾ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗ ਰਿਹਾ, ਘੱਟ ਵੱਧ ਘੱਟ ਦਾ ਪਤਾ ਨਹੀਂ।
ਬੀਜੇਪੀ ਵੀ ਆ ਰਹੀ ਹੈ, ਸ਼ਹਿਰਾਂ 'ਚ ਆਇਆ ਪਰ ਕੋਈ?
ਸਾਡੇ ਵਾਲੇ ਪਾਸੇ ਕੋਈ ਨਹੀਂ ਆਇਆ।
ਹਾਂ, ਸਰਕਾਰ ਬਣੀ ਭਗਵੰਤ ਸਿੰਘ ਮਾਨ ਉਹਨਾਂ ਦੀ, ਉਹ ਕਿੱਦਾਂ ਦੇ ਕੰਮ ਕੀਤੇ ਉਹਨਾਂ ਨੇ ਦੋ ਸਾਲ 'ਚ?
ਹਾਂ, ਬਾਜ਼ਾਰ ਦੇ ਵਿੱਚ ਆ ਰਹੇ ਨੇਗੇ। ਕੰਮ ਜੀ ਦੇਖੋ, ਮਾੜਾ ਮੋਟਾ ਜਿਹੜਾ ਹੋਇਆ ਉਹ ਤਾਂ ਹੈਗਾ ਹੀ, ਕੰਮ ਹੋਇਆ ਹੈਗਾ, ਇਹੋ ਜਿਹੀ ਗੱਲ ਨਹੀਂ ਹੋਇਆ, ਪਰ ਐਂ ਆ ਵੀ ਆਪੋ ਆਪਣੀ ਪਾਲਿਸੀ ਹੈ, ਜੋ ਜਿਹੜਾ ਹੈਗਾ ਜੋ ਉਸ ਕਰ ਰਹੇ ਨੇ ਕਰ ਰਹੇ ਨੇ, ਵਧੀਆ ਹੈ ਬਸ।
ਨੌਕਰੀ ਨੌਕਰੀਆਂ ਮਿਲੀਆਂ? ਬਿੱਲ ਕਿੱਦਾਂ ਆਉਂਦਾ? ਬਿੱਲ ਬਿੱਲ ਕਿੱਦਾਂ ਆਉਂਦਾ?
ਹੈ ਜੀ, ਬਿੱਲ ਜ਼ੀਰੋ ਆ ਰਿਹਾ ਹੈਗਾ।
ਇਹਦੇ ਫਾਇਦਾ ਨਹੀਂ ਹੈ?
ਫਾਇਦਾ ਤਾਂ ਹੈਗਾ ਹੀ ਹੈ।
ਕਿੰਨੇ ਪੈਸੇ ਬਚਦੇ ਆ?
ਸਾਡਾ ਐਂ ਤਾਂ ਕਦੇ ਕਦੇ ਆਉਂਦਾ ਵੀ ਹੈ ਬਿੱਲ, ਇਹੋ ਜਿਹੀ ਗੱਲ ਨਹੀਂ।
ਪਹਿਲਾਂ ਕਿੰਨਾ ਆਉਂਦਾ ਸੀਗਾ?
ਪਹਿਲਾਂ ਵੀ ਮੈਂ ਹੁਣ ਵੀ ਪ- ਪਹਿਲਾਂ ਭਰ ਕੇ ਆਇਆ, ਬ- ਕੋਈ ਛੇ ਸੱਤ ਮਹੀਨੇ ਪਹਿਲਾਂ ਸੱਤ ਅੱਠ ਹਜ਼ਾਰ ਰੁਪਇਆ ਭਰ ਕੇ ਆਇਆ ਪਹਿਲਾਂ ਮੈਂ।
ਬਾਕੀ ਜੇ ਬਚਦਾ ਤਾਂ ਸੱਤ ਹਜ਼ਾਰ ਅੱਠ ਬਚ ਜਾਂਦਾ।
ਨਹੀਂ, ਭਰ ਕੇ ਆਏ ਪਹਿਲਾਂ, ਹੁਣ ਆਏ ਵੀ ਬਸ ਹੁਣ ਘ- ਘੱਟ ਮੱਚ ਰਹੀ ਹੈ, ਜਦੋਂ ਵੱਧ ਬਚੂਗਾ ਉਹ ਬਿੱਲ ਨੇ ਆਉਣੇ ਹੀ ਆਉਣੇ।
ਬਿਲਕੁਲ।
ਹਾਂ,
ਸਰਕਾਰ ਦਾ ਕੰਮ ਕਾਰ ਕਿੱਦਾਂ ਲੱਗਦਾ?
ਠੀਕ ਹੈ, ਵਧੀਆ ਵਧੀਆ ਬਸ।
ਕਿੱਦਾਂ ਲੱਗਦਾ ਵੀ ਇਸ ਕੀ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਕੰਮਕਾਰ ਸਰਕਾਰ ਦੇ ਕਿੱਦਾਂ ਕੰਮ ਆ ਮੌਜੂਦਾ ਸਰਕਾਰ ਦੇ?
ਸਰਕਾਰ ਨੂੰ ਤਾਂ ਵੀਰੇ ਟਾਈਮ ਹੀ ਨਹੀਂ ਹੋਇਆ ਬਣੀ ਨੂੰ, ਹਨਾ?
ਹੂੰ
ਆਮ ਸਰਕਾਰ ਦਾ ਟਾਈਮ ਹੀ ਨਹੀਂ ਹੋਇਆਗਾ। ਪਿਛਲੀਆਂ ਸਰਕਾਰਾਂ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਦੇਖ ਨਾ, ਉਹਨਾਂ ਨੂੰ ਤਜਰਬਾ ਸੀ, ਇਹਨਾਂ ਵਿਚਾਰਿਆਂ ਕੋਲੇ ਕੀ ਆ ਹਜੇ? ਜਿੰਨਾ ਕੁ ਵਧੀਆ ਉਹ ਕਰੀ ਜਾਂਦੇ ਆ ਤਾਂ ਹਜੇ ਆਪਦਾ। ਹਾਂ
ਪਿਛਲੀ ਸਰਕਾਰ ਦਾ ਕੰਮ ਕਾਰ ਆ ਉਹ ਤੋਂ ਸੈਟੀਸਫਾਈ ਹੈ, ਮਤਲਬ ਕਿ ਸੰਤੁਸ਼ਟੀ ਹੈ?
ਹਾਂ, ਅਸੀਂ ਤਾਂ ਆਮ ਪਾਰਟੀ ਤੋਂ ਵਧੀਆ ਵੀਰੇ।
ਹੈ ਵੋਟਾਂ ਠੀਕ ਹੈ ਬਾਬਾ, ਸਭ ਦੇ ਸਾ- ਲੱਗੋ ਹੋਏ ਆ ਪੱਬਾ ਭਾਰ ਜ਼ੋਰ ਸਾਰਿਆਂ ਦੇ, ਸਭ ਦੇ ਜ਼ੋਰ ਲਾਏ ਪਏ ਆ।
ਕਿੱਦਾਂ ਵੋਟਾਂ ਦਾ ਸਿਸਟਮ? ਹੂੰ ਹੂੰ
ਤੇ ਦੇਖੋ, ਪਰ
ਸਰਕਾਰ ਜਿਹੜੀ ਨਵੀਂ ਹੈ ਆਪਣੀ,
ਇਹ ਵੇਖੋ, ਗੱਲ ਇਹ ਹੈ, ਅਸੀਂ ਇੱਕ ਚੀਜ਼, ਸਰਕਾਰ ਤਾਂ ਠੀਕ ਹੈ ਜਿਹੜੀ ਚੱਲੀ ਜਾਂਦੀ ਹੈ, ਸਾਡੇ ਜਿਹੜੇ ਸ- ਕੰਮ ਹੈ ਨਾ ਸਮਾਜ ਦੇ ਲੋਕਾਂ ਦੇ, ਜਾਣੀ ਸੜਕਾਂ ਦੇ ਹੋਰ ਬਹੁਤ ਜ਼ਿਆਦਾ ਬੁਰਾ ਹਾਲ ਹੈ, ਇਹ ਜ਼ਰੂਰੀ ਹੈ ਕਰਨੇ। ਤੇ ਜਿਹੜਾ ਸਾਡੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸੀ, ਜਿਹੜਾ ਬੋਲਦਾ ਬੜਾ ਘੱਟ ਸੀ ਤੇ ਕੰਮ ਬਹੁਤ ਕਰਦਾ ਸੀ। ਸਾਨੂੰ ਜ਼ਿਆਦਾ ਬੋਲਣ ਵਾਲਾ ਪ੍ਰਧਾਨ ਮੰਤਰੀ ਨਹੀਂ ਚਾਹੀਦਾ, ਘੱਟ ਬੋਲਣ ਵਾਲਾ ਚਾਹੀਦਾ, ਜਿਹੜਾ ਕੰਮ ਕੰਮ ਵੱਧ ਕਰੇ, ਬਸ ਸਾਨੂੰ ਇਹ ਚੀਜ਼ ਚਾਹੀਦੀ ਹੈ, ਬੋਲੇ ਘੱਟ ਤੇ ਕੰਮ ਵੱਧ ਕਰੇ।
ਮਨਮੋਹਨ ਸਿੰਘ ਠੀਕ ਤੇ ਸੈਂਟਰ ਦਾ ਲੱਗਦਾ ਕੁਛ ਐਤਕੀ?
ਸੈਂਟਰ ਇਹ ਕੀ ਬਦਲੂਗਾ, ਇਹ ਕੀ ਬਦਲਾਅ ਲੱਗਦਾ ਵੀ ਹੋਊਗਾ।
ਬਦਲੋ ਆਏਗਾ।
ਹਾਂ।
ਤੇ ਕਿੱਦਾਂ ਵੋਟਾਂ ਦਾ ਸਿਸਟਮ ਕਿੱਦਾਂ ਚੱਲ ਰਿਹਾ ਇਸ ਵਾਰ?
ਹੈਂ ਜੀ?
ਵੋਟਾਂ ਵਾਲੇ ਪਿੰਡਾਂ 'ਚ ਆ ਰਹੇ ਨੇ, ਕੀ ਲੱਗਦਾ ਐਤਕੀ?
ਅੱਛਾ ਜੀ। ਵਧੀਆ ਲੱਗਦਾ ਜੀ ਮਾਹੌਲ ਤਾਂ।
ਸਰਕਾਰ ਭਗਵੰਤ ਮਾਨ ਦੀ ਬਣੀ ਹੋਈ ਹੈ, ਦੋ ਸਾਲ ਤੋਂ ਕੰਮ ਕਰ ਰਹੀ ਹੈ, ਉਹਦੇ ਕੰਮ ਕਰਦਾ ਕਿੱਦਾਂ ਕਿੱਦਾਂ ਸਮਝਦੇ ਹੋ?
ਹਾਂਜੀ। ਕੰਮ ਤਾਂ ਹਾਲੇ ਕੁਛ ਨਹੀਂ ਬਣ ਰਿਹਾ ਜੀ।
ਬਿਜਲੀ ਦਾ ਬਿੱਲ ਫ੍ਰੀ ਆਉਂਦਾ?
ਹਾਂਜੀ। ਹੈਂ? ਹਾਂਜੀ।
ਬਿਜਲੀ ਦਾ ਬਿੱਲ ਫ੍ਰੀ ਆਉਂਦਾ।
ਹਾਂਜੀ।
ਤੇ ਨੌਜਵਾਨ ਮੁੰਡੇ ਕਿੱਧਰ ਨੂੰ ਜਾਂਦੇ ਆ? ਕਿ ਕੀ ਮੰਗ ਸੀ, ਕੀ ਸੋਚਦੇ ਹੋ ਤੁਸੀਂ? ਪਹਿਲੀ ਵਾਰੀ ਵੋਟ ਪਾਣੀ ਹੈ?
ਹਾਂਜੀ, ਪਹਿਲੀ ਵਾਰੀ ਵੋਟ ਪਾਉਣੀ ਹੈਗੀ, ਇਹ ਤੋਂ ਪਹਿਲਾਂ ਹਜੇ ਕੋਈ ਵੋਟ ਨਹੀਂ ਹੈਗੀ। ਥੋੜ੍ਹਾ ਜਿਹਾ ਚਾਅ ਜਿਹਾ ਵੀ ਹੈ ਵੀ ਵੋਟ ਪਾਵਾਂਗੇ, ਕੀ ਗੱਲਬਾਤ ਹੋਊ ਸਾਰੀ।
ਤੇ ਸਰਕਾਰ ਭਗਵੰਤ ਮਾਨ ਦੀ ਹੈਗੀ ਹੈ, ਕਿੱਦਾਂ ਦੇ ਕੰਮ ਰਹੇ ਲੱਗੇ ਨੇ?
ਹਾਂਜੀ, ਸਰਕਾਰ ਭਗਵੰਤ।
ਨੌਕਰੀਆਂ ਕਹਿੰਦੇ ਦੇਤੀਆਂ ਨੌਜਵਾਨਾਂ ਨੂੰ, ਬਿੱਲ ਵੀ ਘੱਟ ਆਉਂਦੇ ਨੇ, ਹਸਪਤਾਲ ਖੋਲ੍ਹਤੇ।
ਹਾਂਜੀ, ਆਹ ਬਿੱਲ ਵਗੈਰਾ ਬਹੁਤ ਘੱਟ ਆਉਂਦੇ ਜੀ। ਸਾਡੇ ਵੀ ਤਿੰਨ ਸੌ ਯੂਨਿਟ ਮਾਫ ਆ ਗਈ, ਜਿਵੇਂ ਆਪਾਂ ਤੁਹਾਨੂੰ ਪਤਾ ਮਹੀਨੇ ਦੀ, ਆਪਾਂ ਨੂੰ ਵੀ ਅੱਜ ਤੱਕ ਕੋਈ ਬਿੱਲ ਨਹੀਂ ਆਇਆ। ਵਧੀਆ ਸਾਡੇ ਲਈ ਤਾਂ ਸਰਕਾਰ ਕੁੱਲ ਮਿਲਾ ਕੇ।
ਜ਼ੋਰ ਕਿਹਦਾ ਇਸ ਵਾਰੀ, ਆਮ ਆਦਮੀ ਪਾਰਟੀ ਦਾ, ਅਕਾਲੀ ਦਲ ਦਾ ਜਾਂ ਕਾਂਗਰਸ ਦਾ?
ਨਹੀਂ, ਜ਼ੋਰ ਤਾਂ ਦੇਖੋ ਥੋੜ੍ਹਾ ਹਜੇ ਉਲਝਣ 'ਚ ਗੱਲ, ਕੋਈ ਵੈਸੇ ਸਪਸ਼ਟ ਨਹੀਂ ਹੋਇਆ, ਸਾਰਾ ਕੁਝ ਹੀ ਚੱਲੀ ਜਾਂਦਾ ਗਾ। ਕਿਸੇ ਨੂੰ ਪੁੱਛਦੇ ਹਾਂ, ਕੋਈ ਕਹਿੰਦਾ ਝਾੜੂ ਵੱਲ ਆਂਗੇ, ਕੋਈ ਕਾਂਗਰਸ ਵੱਲ।
ਪਿੰਡਾਂ ਦੇ ਮੁੰਡੇ ਕਿਆ ਸੋਚਦੇ ਆ ਵੀ ਕਿਹਨੂੰ ਵੋਟ ਪਾਣੀ ਹੈ, ਕੌਣ ਕੰਮ ਵਧੀਆ ਕਰਦਾ? ਘੁੰਮਦੇ ਆ ਮੁੰਡਿਆਂ 'ਚ?
ਹਾਂ ਹਾਂ ਜੀ, ਮੁੰਡੇ ਤਾਂ ਜੀ ਲਗਭਗ ਝਾੜੂ ਕੰਨੀ ਬਹੁਤ ਨੇ। ਜਿੰਨੇ ਨਾਲ ਵੀ ਮਿਲੇ ਆ, ਸਾਰੇ ਕਹਿੰਦੇ ਵੀ ਭਗਵੰਤ ਮਾਨ ਦੀ ਵਧੀਆ ਸਰਕਾਰ ਆ, ਨੌਕਰੀਆਂ ਦਿੱਤੀਆਂ ਨੇ ਅਤੇ ਕਰਪਸ਼ਨ ਵਗੈਰਾ ਵੀ ਘੱਟ ਰਹੀ ਆ, ਬਹੁਤ ਚੀਜ਼ਾਂ ਹੋ ਰਹੀਆਂ, ਤਾਂ ਇੱਧਰ ਝਾੜੂ ਵਾਲੇ ਪਾਸੇ ਜ਼ਿਆਦਾ ਜ਼ੋਰ ਆ ਮੁੰਡਿਆਂ ਦਾ।
ਨਹੀਂ, ਵੋਟ ਬਣੀ ਵੀ ਹੈ?
ਹਾਂਜੀ, ਬਣੀ।
ਪਹਿਲੀ ਵਾਰੀ ਪਾਣੀ, ਦੂਜੀ ਵਾਰੀ ਪਾਣੀ ਹੈ?
ਦੂਸਰੀ ਵਾਰ ਪਾਣੀ ਹੈ।
ਦੂਸਰੀ ਵਾਰੀ ਪਾਣੀ ਹੈ। ਕੀ ਲੱਗਦਾ ਹੈ ਕਿ ਸਰਕਾਰ ਆਈ ਹੈ ਕੁੜੀਆਂ ਵਾਸਤੇ, ਕਿਸ ਤਰ੍ਹਾਂ ਦਾ ਮਤਲਬ ਕਿ ਸਰਕਾਰ ਨੇ ਕੰਮ ਕੀਤਾ ਹੈਗਾ?
ਹਾਲੇ ਤੱਕ ਤਾਂ ਕੁਛ ਨਹੀਂ ਦੇਖਿਆ ਹੈ।
ਹੂੰ
ਬਾਕੀ ਦੇਖੋ, ਆਪਦਾ ਖਾ ਕੇ ਪਕਾ ਕੇ ਖਾਣਾ ਗਾ, ਕਮਾ ਕੇ ਖਾਣਾ ਗਾ, ਕਿਸੇ ਤੇ ਡਿਪੈਂਡੈਂਟ ਹੈ ਨਹੀਂ ਗੇ ਨਾ ਸਰਕਾਰ ਤੇ।
ਹਾਂ ਹਾਂ ਕੀ ਕਹਿੰਦੇ ਐਜੂਕੇਸ਼ਨ ਵਾਸਤੇ ਕੰਮ ਕੀਤੇ ਨੇ, ਸਕੂਲ ਜਿਹੜੇ ਨੇ ਬੜੇ ਬਣਾਏ ਨੇ, ਸਕੂਲ ਆਫ ਐਮੀਨੈਂਸ ਬਣਾਏ ਗਏ ਨੇ, ਤੇ ਇਹ ਗੱਲ ਕਹੀ ਜਾਂਦੀ ਹੈ ਹਸਪਤਾਲ ਖੋਲ੍ਹ ਦਿੱਤੇ ਨੇ, ਜਿਹੜੀਆਂ ਲੇਡੀਜ਼ ਕੁੜੀਆਂ ਹੈਗੀਆਂ ਉਹਨਾਂ ਵਾਸਤੇ ਵੀ ਕਿਹੜੀਆਂ ਪੁਲਿਸ ਦੇ ਵਿੱਚ ਨੌਕਰੀਆਂ ਕੱਢੀਆਂ ਗਈਆਂ ਨੇ।
ਹਾਲੇ ਵੀ ਕਿਤੇ ਨਾ ਕਿਤੇ ਆਪਣਾ ਪੰਜਾਬ ਆ ਬਹੁਤ ਲੈਕ ਕਰ ਰਿਹਾ ਇਹ ਚੀਜ਼ਾਂ 'ਚ, ਤਾਂ ਵੀ ਬੱਚੇ ਬਾਹਰ ਜਾ ਰਹੇ ਆ। ਜੇ ਇਹ ਚੀਜ਼ਾਂ ਹੋਣ ਇੱਥੇ ਤਾਂ ਬੱਚੇ ਬਾਹਰ ਜਾਣ ਹੀ ਨਾ।
ਤੇ ਕਿਸ ਤਰ੍ਹਾਂ ਲੱਗਦਾ ਕਿ ਇਲੈਕਸ਼ਨ ਦਾ ਸਿਸਟਮ ਕਿਆ ਆ? ਚਾਰ ਪਾਰਟੀਆਂ ਮੈਦਾਨ 'ਚ ਆ ਕਹਿੰਦੇ।
ਨਹੀਂ, ਪਾਰਟੀਆਂ ਦਾ ਮੈਦਾਨ 'ਚ ਹੈਗਾ ਜੀ, ਪਰ ਕਿ ਥੋੜ੍ਹਾ ਨਸ਼ਿਆਂ ਦਾ ਮੁੱਦਾ ਜਿਹੜਾ ਉਹ ਉਸੇ ਉਵੇਂ ਦੀ ਉਵੇਂ ਲਟਕ ਰਿਹਾ।
ਇਸ ਏਰੀਆ 'ਚ ਕਿਹੜਾ ਏਰੀਆ ਇਹ?
ਹਾਂ ਜੀ, ਇਹ ਮਾਨਸਾ ਏਰੀਆ ਸਾਡਾ।
ਅੱਛਾ, ਮੂਸੇਵਾਲਾ, ਮੂਸੇਵਾਲਾ ਦਾ ਏਰੀਆ।
ਹਾਂ ਜੀ, ਅਤੇ ਹਾਂ ਜੀ, ਮੂਸੇਵਾਲੇ ਦਾ ਏਰੀਆ।
ਹਾਂ,
ਅਤੇ ਵੀ ਮੂਸੇਵਾਲੇ ਦੀ ਵੀ ਬਹੁਤ ਵੱਡੀ ਘਟਨਾ ਹੋਈ ਹੈ, ਜਿਹੜਾ ਸਾਡੇ ਏਰੀਏ ਨੂੰ ਦੁੱਖ ਲੱਗਿਆ ਇਸ ਤਾਂ ਪੂਰਾ।
ਉਹਦਾ ਹਲੇ ਵੀ ਅਸਰ ਹੈ ਕੋਈ?
ਹਾਂਜੀ, ਬਿਲਕੁਲ ਪੂਰਾ ਜ਼ਿਆਦਾ ਅਸਰ ਆ ਜੀ, ਇਸ ਗੱਲ ਦਾ ਪੂਰਾ ਅਸਰ ਦੇਖਣ ਨੂੰ ਮਿਲੂਗਾ ਜੀ। ਅਤੇ ਨਸ਼ਿਆਂ ਦਾ ਵੀ ਬਹੁਤ ਜ਼ਿਆਦਾ ਹੈ।
ਇਸ ਤੇ ਵੀ ਚਰਚਾ ਜ਼ਰੂਰ ਸਾਰੇ ਪਿੰਡਾਂ ਦੇ ਵਿੱਚ ਚਰਚਾ ਜ਼ਰੂਰ ਡੇਲੀ ਹੁੰਦੀ ਹੈ ਨਸ਼ੇ ਦੇ ਤੌਰ ਤੇ। ਹਾਂ ਜੀ।
ਤੇ ਫਿਰ ਸਰਕਾਰ ਤਾਂ ਕਹਿੰਦੀ ਬਹੁਤ ਕੰਮ ਕੀਤਾ, ਬਹੁਤ ਨਸ਼ਾ ਪਕੜਿਆ ਹੈਗਾ।
ਕੰਮ ਹੋਏ ਨੇ, ਨਹਿਰਾਂ ਦਾ ਹੋਇਆ, ਸਾਡੇ ਮੰਡੀਆਂ ਹੀ ਬਣੀਆਂ ਨੇ, ਪਰ ਜਿਹੜਾ ਨਸ਼ਿਆਂ ਦਾ ਮੇਨ ਮੁੱਦਾ ਉਹ ਕਿਤੇ ਨਾ ਕਿਤੇ ਅਧੂਰਾ ਰਹਿ ਗਿਆ ਜੀ। ਹਾਂ ਜੀ।
ਪਤਾ ਲੋਕਾਂ ਨੂੰ ਕੌਣ ਵੇਚਦਾ?
ਨਹੀਂ ਪਤਾ ਤਾਂ ਲੋਕਾਂ ਨੂੰ, ਲੋਕ ਕਰਨਗੇ ਜੀ, ਜੇ ਲੋਕਾਂ ਦੇ ਧੀਆਂ ਪੁੱਤ ਮਰੀ ਜਾਂਦੇ ਨੇ ਜੀ। ਸਾਡੇ ਪਿੰਡ ਦੇ ਵਿੱਚ ਵੀ ਦੋ ਤਿੰਨ ਮੌਤਾਂ ਹੋਈਆਂ ਨੇ ਜੀ ਚਿੱਟੇ ਦੇ ਕਾਰਨ।
ਬਲਕੌਰ ਸਿੰਘ ਉਹਨਾਂ ਦਾ ਕਿਸ ਤਰ੍ਹਾਂ ਕਹਿੰਦੇ ਵੀ ਚਾਹੁੰਦੇ ਸੀਗੇ ਵੀ ਇਲੈਕਸ਼ਨ ਲੜਨਾ,
ਨਹੀਂ ਠੀਕ ਆ, ਚੰਗੀ ਗੱਲ ਸੀ ਜੀ, ਲੜਦੇ ਵੋਟ ਪਾਉਂਦੇ ਉਹਨਾਂ ਨੂੰ ਵਧੀਆ।
ਪਰ ਹੁਣ ਤਾਂ ਨਹੀਂ ਹੈ।
ਨਹੀਂ ਚਲੋ ਉਹਨਾਂ ਦੀ ਮਰਜ਼ੀ ਆ ਜੀ, ਆਪਦਾ ਪਰਿਵਾਰ ਦਾ ਫੈਸਲਾ ਉਹਨਾਂ ਦਾ, ਉਹ ਵੋਟ ਜ਼ਰੂਰ ਪਾਉਂਦੇ ਜੀ ਉਹਨਾਂ ਨੂੰ ਜੇ ਖੜੇ ਹੁੰਦੇ। ਹਾਂਜੀ।
ਤੇ ਹੋਰ ਕੀ ਮੁੱਦਾ ਇੱਥੇ ਜ਼ਿਆਦਾ?
ਮੁੱਦਾ ਡਿਵੈਲਪਮੈਂਟ ਦਾ ਥੋੜ੍ਹਾ ਜਿਹਾ ਘੱਟ ਹੈਗਾ ਜੀ ਸਾਡੇ ਏਰੀਏ ਦੇ ਵਿੱਚ, ਇੰਨੀ ਜ਼ਿਆਦਾ ਹੋਈ ਨਹੀਂ ਹੈ, ਹੋ ਵੀ ਰਹੀ ਹੈ, ਕੋਈ ਐਡੀ ਖਾਸ ਗੱਲ ਨਹੀਂ।
ਅੱਛਾ,
ਹਾਂਜੀ।
ਉਹ ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
ਤਰਸੇਮ ਸਿੰਘ ਜੀ।
ਲਓ ਜੀ, ਕਿੱਦਾਂ ਚੱਲਦਾ ਇਲੈਕਸ਼ਨ ਦਾ ਦੌਰ?
ਵਧੀਆ ਚੱਲੀ ਜਾਂਦੇ ਜੀ, ਵਧੀਆ ਚੱਲੀ ਜਾਂਦੇ ਜੀ।
ਹੈਂ, ਵੋਟਾਂ ਵੋਟਾਂ ਕਿੱਦਾਂ ਪਾਉਂਗੀਆਂ, ਕਿਹਨੂੰ ਪੈਣਗੀਆਂ?
ਵੋਟਾਂ
ਕਿ ਮਾਹੌਲ ਕਿਹਦਾ? ਅਕਾਲੀ ਦਲ ਦਾ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਬੀਜੇਪੀ ਦਾ?
ਸਾਰਿਆਂ ਦੇ ਇੱਕੋ ਹੀ ਚੱਲੀ ਜਾਂਦਾ ਜੀ।
ਤੇ ਬਿਲਕੁਲ ਅਸੀਂ ਹੋਰ ਗੱਲ ਕਰਦੇ ਹਾਂ, ਬੀਬੀਆਂ ਬੈਠੀਆਂ ਨੇ। ਹਾਂਜੀ, ਕੀ ਨਾਂ ਰਾਜੇ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ?
ਵੀਰਾ ਰਾਣੀ।
ਕਿੱਦਾਂ ਇਲੈਕਸ਼ਨ ਬਾਰੇ ਕੀ ਸੋਚਦੇ ਹੋ ਤੁਸੀਂ?
ਇਲੈਕਸ਼ਨ ਤਾਂ ਸਰ ਕੋਈ ਹੁਣ ਤਾਂ ਪਤਾ ਨਹੀਂ ਲੱਗਦਾ ਹੈਗਾ ਜੀ ਇਹਨਾਂ ਦਾ।
ਪਿੰਡਾਂ 'ਚ ਕੰਮਕਾਰ ਹੋਏ ਨੇ ਕੋਈ? ਜਿਹੜੀ ਨਵੀਂ ਸਰਕਾਰ ਹੈਗੀ ਹੈ ਉਹਨੇ ਕੰਮ ਕੀਤੇ ਆ?
ਥੋੜ੍ਹੇ ਬਹੁਤ ਕੀਤੇ ਨੇ ਜੀ, ਜ਼ਿਆਦਾ ਨਹੀਂ ਕੀਤੇ।
ਜ਼ਿਆਦਾ ਨਹੀਂ।
ਹਾਂਜੀ।
ਬਿੱਲ ਕਿੰਨਾ ਆਉਂਦਾ?
ਬਿੱਲ ਤਾਂ ਸਾਨੂੰ ਮਾਫ ਹੈ ਜੀ।
ਜ਼ੀਰੋ ਆਉਂਦਾ।
ਹਾਂਜੀ।
ਪਹਿਲਾਂ ਤੋਂ ਮਾਫ ਹੈ ਕਿ ਹੁਣੇ ਮਾਫ ਹੋਇਆ?
ਨਹੀਂ, ਪਹਿਲਾਂ ਤੋਂ ਹੀ ਮਾਫ ਸੀਗਾ ਜੀ।
ਪਹਿਲਾਂ ਹੀ ਮਾਫ ਸੀਗਾ।
ਹਾਂਜੀ।
ਅੱਛਾ, ਤੇ ਕਣਕ ਕੁਣਕ ਮਿਲ ਰਹੀ ਹੈ?
ਹਾਂਜੀ, ਪਹਿਲਾਂ ਤਾਂ ਮਿਲਦੀ ਸੀ ਜੀ, ਹੁਣ ਬਟ ਦਸ ਕਿੱਲੋ ਹੀ ਦਿੰਦੇ ਨੇਗੇ।
ਹੁਣ ਕਿੰਨੀ ਹੋ ਗਈ?
ਹੁਣ ਦਸ ਕਿੱਲੋ ਦਿੰਦੇ ਨੇ।
ਹਾਂਜੀ,
ਦਸ ਕਿੱਲੋ ਇੱਕ ਜੀਅ ਦੀ।
ਪਹਿਲਾਂ ਕਿੰਨੀ ਸੀਗੀ,
ਪਹਿਲਾਂ ਪੰਦਰਾਂ ਕਿੱਲੋ ਸੀ।
ਹੁਣ ਘਟ ਗਈ ਹੈ।
ਹਾਂਜੀ।
ਅੱਛਾ, ਹੋਰ ਕੋਈ ਕੰਮ ਹੋਵੇ? ਕਿਆ ਅਕਾਲੀ ਦਲ ਦਾ ਵੀ ਉਮੀਦਵਾਰ ਹੈਗਾ ਆ?
ਨਾ ਜੀ, ਕੁਛ ਕਹਿੰਦੇ ਨਹੀਂ।
ਨਹੀਂ ਹੈ।
ਹਾਂਜੀ।
ਤੇ ਬੀਜੇਪੀ ਵੀ ਹੈਗੀ ਹੈ।
ਨਾ ਜੀ।
ਆਮ ਆਦਮੀ ਪਾਰਟੀ ਦਾ ਕੰਮ ਵਧੀਆ ਲੱਗਦਾ?
ਨਹੀਂ ਜੀ। ਨਹੀਂ।
ਤੇ ਵੋਟ ਕਿਹਨੂੰ ਪਾਉਂਗੇ? ਮਤਲਬ ਕਿ ਵੋਟ ਵਧੀਆ ਹੈਗੀ ਆ, ਆਪਾਂ ਅੱਗੇ ਪਾਉਣ ਦੀ ਗੱਲ ਤਾਂ ਨਹੀਂ ਕਰਦੇ, ਕਿ ਮਾਹੌਲ ਕਿਸ ਪਾਰਟੀ ਦਾ ਲੱਗਦਾ?
ਕਿਸੇ ਨੂੰ ਵੀ। ਅੱਜ ਕੱਲ੍ਹ ਤਾਂ ਜਿਵੇਂ ਦਾ ਮਾਹੌਲ ਹੋ ਰਿਹਾ ਜੀ, ਵੋਟ ਕਿਸੇ ਨੂੰ ਵੀ ਪਾਉਣ ਨੂੰ ਜੀਅ ਨਹੀਂ ਕਰਦਾ।
ਨਸ਼ੇ ਦੀ ਗੱਲ ਕਰਦੇ ਹਾਂ ਆਪਾਂ, ਨਸ਼ਾ ਕਿਸ ਤਰ੍ਹਾਂ ਇਸ ਇਲਾਕੇ 'ਚ ਹੈਗਾ? ਨਸ਼ੇ ਦੀ ਪਿੰਡਾਂ 'ਚ ਗੱਲ ਹੈਗੀ ਹੈ?
ਹਾਂਜੀ, ਅੱਜ ਕੱਲ੍ਹ ਸਾਰੀ ਨੌਜਵਾਨ ਪੀੜ੍ਹੀ ਬਹੁਤ ਨਸ਼ਾ ਕਰ ਰਹੀ ਹੈ।
ਨਸ਼ਾ ਕਰ।
ਹਾਂਜੀ।
ਹਾਂਜੀ ਬੀਬੀ ਜੀ, ਕੀ ਨਾ?
ਮੇਰਾ ਨਾਮ ਤਾਂ ਭੋਲੀ ਕੌਰ ਹੈ।
ਹੋਲੀ ਕੌਰ।
ਹਾਂਜੀ।
ਤੇ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਵੋਟਾਂ ਨੂੰ ਲੈ ਕੇ ਮਾਹੌਲ ਹੈ ਕੋਈ ਐਤਕੀ ਨਵੀਂ ਸਰਕਾਰ ਜਿਹੜੀ ਤੁਸੀਂ ਬਣਾਈ ਹੈ?
ਦੇਖੋ ਜੀ, ਹੁਣ ਕੀ ਪਤਾ ਲੱਗਦਾ ਆਪਾਂ ਨੂੰ।
ਪਿੰਡਾਂ 'ਚ ਨਸ਼ੇ ਦੀ ਗੱਲ ਕਰਦੇ ਆ ਵੀ ਨਸ਼ਾ ਨੁਸ਼ਾ ਕਾਫੀ ਵਿਕਦਾ।
ਨਸ਼ਾ ਨੁਸ਼ਾ ਤਾਂ ਵਾਧੂ ਆ ਜੀ।
ਹੂੰ ਕੋਈ ਠੱਲ ਨਹੀਂ ਪਈ?
ਲੋਕ ਜਿਹੜੇ ਖਾਂਦੇ ਨੇ ਖਾਂਦੇ ਨੇ, ਆਪਣੇ ਬੱਚੇ ਤਾਂ ਜੀ ਠੀਕ ਨੇ।
ਹੂੰ
ਆਪਾਂ ਐਵੇਂ ਕਹਿ ਦਈਏ ਸਾਡੇ ਬੱਚੇ ਠੀਕ ਨੇਗੇ।
ਹੂੰ
ਹਾਂ, ਸਹੂਲਤ ਕੋਈ ਨਹੀਂ ਹੈਗੀ, ਵੋਟਾਂ ਲੈ ਕੇ ਪਰਾਂ ਹੋ ਜਾਂਦੇ ਨੇ, ਕੋਈ ਮਗਰੋਂ ਪੁੱਛਦਾ ਨਹੀਂ ਹੈਗਾ।
ਹੂੰ
ਸਹੀ ਗੱਲ ਹੈਗੀ, ਗੱਲ ਆ ਜਿਹੜੀ ਉਹ ਤਾਂ ਕਹੀ ਜਾਂਦੀ ਹੈ, ਪਰ ਸਹੀ ਗੱਲ ਹੈਗੀ।
ਥੋੜਾ
ਸਿੰਦਰ ਕੌਰ ਹੈ ਜੀ।
ਕੀ ਕਿੱਦਾਂ ਕੀ ਹੈਗਾ ਵੀ ਕੀ ਕੀ ਚਾਹੁੰਦੇ ਸੀ, ਕੀ ਹੋਣਾ ਚਾਹੀਦਾ ਔਰਤਾਂ ਵਾਸਤੇ ਜੋ ਨਹੀਂ ਹੋਇਆ?
ਕੰਮ ਕਾਰ ਉਹ ਨਹੀਂ ਹੈਗਾ ਜੀ, ਵਿਹਲੇ ਫਿਰਦੇ ਆ, ਉਹੀ ਗੱਲ ਆ, ਕੋਈ ਆ ਬੰਦਿਆਂ ਦਾ ਕੰਮ ਨਹੀਂ ਹੈਗਾ, ਬੁੜੀਆਂ ਦਾ ਤਾਂ ਨਹੀਂ, ਮਾਨਸਾ 'ਚ ਤਾਂ ਜਮੀ ਨਹੀਂ ਹੈਗਾ।
ਹੂੰ
ਬਾਕੀ ਕਣਕ ਆ ਜੀ ਦਸ ਕਿਲੋ ਮਿਲਣ ਲੱਗੀ ਹੁਣ।
ਹੂੰ
ਹੋਰ ਬਸ ਐਂ ਹੈ ਦੇਖੋ।
ਬਿਜਲੀ।
ਹੁਣ ਮੇਰੇ ਵੱਲ ਸੁਣੋ, ਇਹਨੇ ਕਿਹਾ ਸੀ ਹਜ਼ਾਰ ਰੁਪਈਆ ਪਾਇਆ ਕਿਸੇ ਬੁੜੀ ਨੂੰ? ਕਿਸੇ ਨੂੰ ਨਹੀਂ ਪਾਇਆ ਹੈਗਾ।
ਹੂੰ
ਐਵੇਂ ਫਾਲਤੂ ਦਾ ਉਹ ਕਰ ਕਰਕੇ ਬੁੜੀਆਂ ਤੋਂ ਵੋਟਾਂ ਲੈ ਲੈਂਦੇ ਆ, ਵੋਟਾਂ ਪਾ ਦਿੰਦੀਆਂ ਨੇ। ਵੋਟਾਂ ਪਵਾ ਕੇ ਕੀ ਕਰਦੇ ਆ ਗਰੀਬਾਂ ਦਾ? ਕਰਦੇ ਕੁਛ?
ਹੂੰ ਹੂੰ
ਗਰੀਬਾਂ ਨੂੰ ਕੁਛ ਨਹੀਂ ਹੈਗਾ। ਜੱਟਾਂ ਨੇ ਜੱਟੇ ਧਰਨ ਧਰਨੇ ਲਾ ਲੈਂਦੇ ਨੇ, ਉਹਨਾਂ ਨੂੰ ਮਿਲ ਜਾਂਦਾ, ਗਰੀਬ ਉਵੇਂ ਹੀ ਰਹਿ ਜਾਂਦੇ ਹੈਗੇ।
ਹੂੰ ਉਹ ਕਹਿੰਦੇ ਅਸੀਂ ਪਾਵਾਂਗੇ, ਅਸੀਂ ਹੌਲੀ ਹੌਲੀ ਗਰੰਟੀਆਂ ਪੂਰੀਆਂ ਕਰ ਰਹੇ ਹਾਂ।
ਕੋਈ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ ਜੀ, ਵਿਸ਼ਵਾਸ ਹੀ ਉੱਠ ਗਏ। ਜਦੋਂ ਕਹਿ ਕੇ ਉਦੋਂ ਤਾਂ ਕਰਾ ਲੈਂਦੇ ਨੇਗੇ, ਪਵਾ ਲੈਂਦੇ, ਮਸਲਾ ਹੱਲ ਕਰ ਲੈਂਦੇ ਨਾ ਵੋਟਾਂ 'ਚ ਆਪਣਾ, ਕੋਈ ਕਿਸੇ ਨੂੰ ਪੁੱਛਦਾ ਨਹੀਂ ਬਾਅਦ 'ਚ।
ਕਿਹੜਾ ਪਿੰਡ ਹੈ?
ਡੇ ਲਵਾਉਣਾ ਡੇ ਲਾਉਣਾ।
ਮਾਨਸਾ।
ਹਾਂ।
ਤੇ ਕਿੱਦਾਂ ਫਿਰ ਸਿੱਧੂ ਮੂਸੇਵਾਲੇ ਦਾ ਅਸਰ ਹੈ ਐਤਕੀ?
ਹਾਂ ਹੈਗਾ ਜੀ, ਫਰਕ ਤਾਂ ਪੂਰਾ ਹੀ ਆ, ਫਰਕ ਤਾਂ ਹੈਗਾ ਜੀ।
ਪੂਰਾ?
ਹਾਂ।
ਪਿਛਲੀ ਵਾਰ ਤਾਂ ਤੁਸੀਂ ਫੇਰ ਬਦਲ ਕਰਤਾ ਤਾ, ਸਿਮਰਨਜੀਤ ਸਿੰਘ ਮਾਨ ਜਿਤਾਤਾ, ਐਤਕੀ ਕਿੱਦਾਂ?
ਐਤਕੀ ਤਾਂ ਹਜੇ ਕੋਈ ਪਤਾ ਨਹੀਂ ਲੋਕਾਂ ਦਾ ਕਿੱਧਰ ਨੂੰ ਹੋ ਜੇ ਬਾਤ ਆ, ਹਵਾ ਦਾ ਕੋਈ ਪਤਾ ਨਹੀਂ ਹਜੇ। ਬਾਕੀ ਆਮ
ਨੌਜਵਾਨਾਂ ਦਾ, ਨੌਜਵਾਨ ਪੀੜ੍ਹੀ ਕੀ ਸੋਚਦੀ ਹੈ?
ਨੌਜਵਾਨ ਪੀੜ੍ਹੀ ਤਾਂ ਥੋੜ੍ਹਾ ਜਿਹਾ ਸਿੱਧੂ ਬਣੀ ਹੈਗਾ ਵੱਧ।
ਬਲਕੌਰ ਸਿੰਘ ਕਹਿੰਦੇ ਮੈਂ ਇਲੈਕਸ਼ਨ ਲੜੂੰਗਾ।
ਜੇ ਲੜ ਲੈਣ ਤਾਂ ਚੰਗੀ ਗੱਲ ਆ ਜੀ, ਕੁਛ ਕਰ ਦੇਣਗੇ।
ਹੂੰ ਪਰ ਕਾਂਗਰਸ ਤੋਂ ਲੜਨਾ ਸੀਗਾ।
ਕਾਂਗਰਸ ਤੋਂ ਪਰ ਲੜੇ ਸੀਗੇ, ਲੋਕਾਂ ਕਣੀ ਐਂ ਸੀਗੇ ਬਦਲਾਅ ਦਾ ਚਿੱਤ ਕਰਕੇ, ਉਹਦੇ ਕਰਕੇ ਪਿੱਛੇ ਹਟ ਗਏ, ਨਹੀਂ ਤਾਂ
ਹੂੰ ਹੂੰ ਪਰ ਪਿਛਲੀ ਵਾਰ ਤਾਂ ਲੋਕਾਂ ਨੇ ਮੂਸੇਵਾਲੇ ਨੂੰ ਜਿਤਾਇਆ ਨਹੀਂ।
ਤੇ ਫਿਰ ਬਦਲਾਅ ਕਰਕੇ ਨਹੀਂ ਜਿਤਾਇਆ ਜੀ, ਹੋਰ ਤਾਂ ਕੀ ਆ।
ਹੂੰ
ਉਹ ਅਕਾਲੀ ਪਾਰਟੀ ਨਾ, ਇਹਦੇ ਨਾਲ ਤਾਂ ਇਹਦਾ ਅਕਾਲੀ ਪਾਰਟੀ ਨੂੰ ਚੰਗਾ ਕਹਾ ਗਏ, ਉਹਨਾਂ ਨੂੰ ਵਧੀਆ ਕਹਾ ਗਏ, ਉਹਨਾਂ ਨੇ ਬਹੁਤ ਕੁਛ ਕਰਿਆ ਸੀਗਾ।
ਨਹੀਂ ਬਦਲਾ ਆਇਆ ਨਹੀਂ। ਹੂੰ ਹੂੰ
ਊਂ।
ਕੀ ਗੱਲਬਾਤ ਹੁੰਦੀ ਘਰ 'ਚ ਵੋਟਾਂ ਦੀ?
ਹਾਂਜੀ।
ਐਜੂਕੇਸ਼ਨ ਸਿਸਟਮ ਕਿੱਦਾਂ ਹੋਇਆ?
ਵਧੀਆ ਹੈ ਜੀ।
ਵਧੀਆ ਹੋਇਆ?
ਹਾਂਜੀ।
ਮਾਨ ਸਾਹਿਬ ਨੇ ਕੰਮ ਵਧੀਆ ਕੀਤਾ?
ਪਤਾ ਨਹੀਂ, ਅਸੀਂ ਤਾਂ ਖਬਰਾਂ ਨਹੀਂ ਸੁਣਦੇ।
ਨਹੀਂ, ਇਸ ਵਿੱਚ ਕਿੱਦਾਂ ਐਜੂਕੇਸ਼ਨ ਸਿਸਟਮ ਕਿੱਦਾਂ ਵਧੀਆ ਹੋ ਗਿਆ? ਸਕੂਲ ਬਣੇ ਐ, ਐਮੀਨੈਂਸ, ਸਕੂਲ ਆਫ ਐਮੀਨੈਂਸ ਹੈ।
ਹਾਂਜੀ।
ਹਾਂ, ਸਕੂਲਾਂ ਸੁਵਿਧਾਵਾਂ ਵਧੀਆ ਨੇ ਬੱਚਿਆਂ ਵਾਸਤੇ ਹੈ?
ਅ, ਹਾਂਜੀ। ਹਾਂਜੀ।
ਅੱਛਾ ਲੱਗਦਾ। ਤੇ ਹਾਂਜੀ ਭੈਣ ਜੀ, ਕੀ ਨਾਂ?
ਸਿਮਰ ਕੌਰ।
ਕਿਹੜਾ ਪਿੰਡ ਹੈ ਜੀ?
ਨੰਗਲ।
ਹੈ ਨੰਗਲ।
ਨੰਗਲ।
ਤੇ ਕਿਸ ਤਰ੍ਹਾਂ ਇਸ ਵਾਰੀ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਸਭ ਸਭ ਵਧੀਆ ਲੱਗਦਾ।
ਵਧੀਆ ਆ। ਤੇ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ?
ਕੁਛ ਨਹੀਂ ਕਹਿ ਸਕਦੇ ਅਸੀਂ ਉਹਨਾਂ ਬਾਰੇ।
ਪਰ ਕਹਿੰਦੇ ਕੰਮ ਤਾਂ ਬਹੁਤ ਕੀਤੇ ਨੇ ਕਹਿ।
ਜੇ ਸਾਡਾ ਕੰਮ ਕਰੇਗੀ, ਸਾਨੂੰ ਤਾਂ ਪਤਾ ਲੱਗੇਗਾ।
ਤੇ ਬਿਲਕੁਲ ਲੋਕਾਂ ਦੀ ਜਿਹੜੀ ਰਾਏ ਹੈਗੀ ਆ, ਉਹ ਤੁਸੀਂ ਦੇਖਿਆ ਕਿ ਮਿਲੀ ਜੁਲੀ ਰਾਏ ਆਈ ਹੈ। ਪਰ ਇਹ ਜਿਹੜਾ ਏਰੀਆ ਮਾਨਸਾ ਹੈਗਾ, ਸਿੱਧੂ ਮੂਸੇਵਾਲੇ ਦਾ ਏਰੀਆ, ਸਿੱਧੂ ਮੂਸੇਵਾਲੇ ਦਾ ਅੱਜ ਵੀ ਅਸਰ ਜਿਹੜਾ ਹੈਗਾ ਉਹ ਲੋਕਾਂ ਨੂੰ ਦਿਖਾਈ ਦੇ ਰਿਹਾ। ਲੋਕੀ ਬੋਲਦੇ ਨੇ ਤੇ ਇਹ ਵੀ ਕਹਿੰਦੇ ਕਿ ਅਗਰ ਬਲਕੌਰ ਸਿੰਘ ਖੜਦੇ ਤਾਂ ਸਾਨੂੰ ਉਹਨਾਂ ਨੂੰ ਫਾਇਦਾ ਹੁੰਦਾ ਤੇ ਕਾਂਗਰਸ ਜਿਹੜੀ ਸੀਗੀ ਉਹਨਾਂ ਤੋਂ ਉਹ ਟਿਕਟ ਮੰਗ ਰਹੇ ਸੀਗੇ। ਪਰ ਸਿੱਧੂ ਮੂਸੇਵਾਲਾ ਦਾ ਫੈਕਟਰ ਅੱਜ ਵੀ ਇਸ ਮਾਨਸਾ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਕਰ ਰਿਹਾ। ਹਰ ਕੋਈ ਸਿੱਧੂ ਮੂਸੇਵਾਲਾ ਨਾਲ ਆਪਣੀ ਜਿਹੜੀ ਸਹਾਨੁਭੂਤੀ ਹੈ ਉਹ ਦਿਖਾਉਂਦਾ ਹੈਗਾ। ਪਰ ਇੱਕ ਜੂਨ ਨੂੰ ਕਿਸ ਤਰ੍ਹਾਂ ਵੋਟ ਪੈਂਦੀ ਹੈ, ਇਹ ਚਾਰ ਜੂਨ ਦੇ ਰਿਜ਼ਲਟ ਤੇ ਪਤਾ ਚੱਲੇਗਾ। ਪਰ ਇਹ ਗੱਲ ਸਾਫ਼ ਹੈ ਕਿ ਲੋਕਾਂ ਦੀ ਜਿਹੜੀ ਰਾਏ ਹੈਗੀ ਆ ਉਹ ਮਿਲੀ ਜੁਲੀ ਹੈ, ਪਰ ਕੋਈ ਵੀ ਸਪਸ਼ਟ ਰੂਪ ਨਾਲ ਨਹੀਂ ਦੱਸਣਾ ਚਾਹੁੰਦਾ ਕਿ ਇਸ ਵਾਰ ਇਸ ਏਰੀਆ ਵਿੱਚ ਕਿਹਦਾ ਜ਼ੋਰ ਚੱਲ ਰਿਹਾ ਹੈ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮਾਨਸਾ।